ਵਧੀਆ ਕਲੈਕਸ਼ਨ ਦੇਖਣ ਵਾਸਤੇ ਸਾਡੇ ਪੇਜ ਨੂੰ ਫੋਲੋ ਕਰੋ।
ਹਾਂਜੀ, ਮੈਂ ਆਇਆ ਵਾਂ ਮੈਂ ਆਇਆ ਅੰਮ੍ਰਿਤਸਰ ਰੋਡ ਤੇ ਤੇ ਇੱਥੇ ਪਾਰਸਲ ਦੇਣੇ ਸੀ। ਆਨਲਾਈਨ ਵੀ ਕੰਮ ਆਪਾਂ ਕਰੀਦਾ ਵਾ। ਕਈਆਂ ਵੀਰਾਂ ਭੈਣਾਂ ਨੂੰ ਨਹੀਂ ਪਤਾ ਹੈਗਾ ਕਿ ਆਪਾਂ ਆਨਲਾਈਨ ਵੀ ਕਰੀਦੀ ਸ਼ਿਪਿੰਗ, ਆਨਲਾਈਨ ਵੀ ਕੰਮ ਕਰੀਦਾ ਵਾ। ਤੇ ਉਹਦੇ 'ਚ ਆਜੋ ਚਾਹ ਪੀ ਲਓ ਫਿਰ। ਹਰਪ੍ਰੀਤ ਸਿੰਘ ਇੱਧਰ। ਹਾਂਜੀ, ਚਾਹ ਪੀਣੀ? ਹਰਗੁਣ, ਕੀ ਹਾਲ ਆ?
ਹਰਗੁਣ, ਉਹਨਾਂ ਨੇ ਪੁੱਛਿਆ ਕੀ ਹਾਲ ਆ?
ਹਾਲ ਦੱਸ ਦੋ।
ਹੈਲੋ ਨਹੀਂ ਕਰਨੀ, ਹੈਲੋ ਨਹੀਂ ਕਰਨੀ, ਹੈਲੋ ਨਹੀਂ ਕਰਨੀ, ਹੈਲੋ।
ਕੀ ਹਾਲ ਈ ਹਰਗੁਣ? ਹਰ- ਹਰਗੁਣ, ਅਹ, ਕੀ ਹਾਲ ਈ? ਵਧੀਆ ਈ।
ਚਾਹ ਤਾਂ ਪੀ ਲਓ। ਪਾਣਾ ਪੁੱਤ ਭਾਰ ਨਾ ਬਾਂਹ ਤੇ ਇੱਥੇ ਕਰ ਦੋ।
ਕਿਵੇਂ ਪੀ ਲਾਂਗੇ? ਚਾਹ ਨਹੀਂ ਪੀਣਾ ਤੇ ਕੋਈ ਚਾਹ ਲਈਏ।
ਚਾਹ ਨਾ, ਚਾਹ ਨਹੀਂ ਯਾਰ, ਚਾਹ ਹੁਣ ਜੀ ਨਹੀਂ ਕਰਨ ਡਿਆ। ਮੈਂ ਸਗੋਂ ਤੁਹਾਨੂੰ ਡਿਆ ਡੀਕਣ
ਮੱਥੇ ਤੇ ਕਰ ਦੋ, ਮੱਥੇ ਤੇ।
ਮੈਂ
ਇੱਥੇ ਇੱਥੇ
ਤੇ ਮੈਂ
ਗਿਆ ਸੀ ਯਾਰ,
ਭਾਰ ਨਹੀਂ ਨਾ ਪਾਉਣਾ, ਇੱਥੇ ਹੱਥ ਇੱਥੇ ਰੱਖਣਾ ਵਾ, ਹੱਥ ਇੱਥੇ,
ਕਿਹਾ ਜਦੋਂ ਭਾਜੀ ਆਉਣਗੇ ਉਦੋਂ ਚਾਹ ਬਣਾਇਆ ਹੋਣੀ।
ਚਾਹ ਤਾਂ ਬਣੀ ਪਈ, ਗਾਂਧੀ ਚੌਂਕ ਗਿਆ ਸੀ ਯਾਰ ਮੈਂ।
ਹਾਂ ਹੱਥ ਇੱਥੇ।
ਆਹੋ, ਉਦੋਂ ਦੀ ਜੱਗੀ।
ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਹਾਂਜੀ, ਮੇਰਾ ਪੁੱਤ, ਕੀ ਹਾਲ ਮੇਰੇ ਬਾਊ ਦਾ, ਗੁੱਗੂ ਦਾ?
ਕਹਿ ਮੇਰਾ ਚੇਤਾ ਆ ਗਿਆ ਪਾਪਾ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕੀ ਕਰਦਾ ਸੀ? ਬੱਤੀ ਬੰਦ ਹੋ ਗਈ ਅੱਜ। ਆਓ, ਕਿੱਥੇ ਗਿਆ ਸੀ ਕੱਲ? ਕੱਲ ਕਿੱਥੇ ਘੁੰਮੀ ਕਰਕੇ ਆਇਆ? ਬਾਬੇ ਦੇ ਗਿਆ ਸੀ ਕੱਲ? ਹੈਂ ਹੈਂ ਇਹ ਮੂੰਹ 'ਚ ਹੱਥ ਤੁੰਨੀ ਜਾਂਦਾ ਇੱਕ ਤੇ ਮੁੰਡਾ ਨਾ ਇਹ। ਇਹ ਵੀ ਕੱਲ ਆਪਣੇ ਕੋਲ ਮਾਲ ਆ ਚੁੱਕਾ ਕੋਟ ਸੈੱਟ, ਬਹੁਤ ਹੀ ਵੈਰਾਈਟੀ ਆਪਣੇ ਕੋਲ ਆ ਚੁੱਕੀ ਕੋਟ ਸੈੱਟ ਦੀ।
Frock suit, palazzo suit, party wear ਆ ਚੁੱਕੇ ਨੇ। ਕੋਟਨ ਦੇ ਵਿੱਚ ਡੇਲੀ ਵੀਅਰ ਵਾਸਤੇ ਵੀ ਆ ਚੁੱਕੇ ਆ। ਪਲਾਜੋ ਸੂਟ, ਪਾਰਟੀ ਵੇਅਰ ਵੀ ਪਲਾਜੋ ਸੂਟ ਆ ਚੁੱਕੇ, ਫਰੋਕ ਸੂਟ ਸਾਰੇ ਹੈਗੀਆਂ ਨੇ ਸਾਡੇ ਕੋਲ ਕੋਟਨ ਦੀਆਂ। ਤੇ ਆਣ ਕੇ ਵਿਜ਼ਿਟ ਕਰੋ ਸਾਡੇ ਗਿੱਲ ਕਲੈਕਸ਼ਨ।
ਖਾਲੀ ਕੁੜਤੇ, ਸ਼ਾਰਟ ਕੁੜਤੇ ਮਿਲ ਜਾਣਗੇ ਨਾ?
ਸ਼ਾਰਟ ਕੁੜਤੇ ਵੀ ਆਏ ਹੋਏ, ਲੌਂਗ ਕੁੜਤੇ ਸਿੰਗਲ ਉਹ ਵੀ ਆਏ ਹੋਏ ਆ, ਟੀ ਸ਼ਰਟ ਵੀ ਆਈਆਂ, ਲੋਅਰ, ਇਹ ਸਾਰਾ ਚੀਜ਼ਾਂ ਆਈਆਂ ਹੋਈਆਂ, ਪਲਾਜੋ ਵੀ।
ਚਿਕਨ ਚਿਕਨ ਦੀ ਕਢਾਈ ਵਾਲੇ ਹਨ।
ਚਿਕਨ ਦੀ ਕਢਾਈ ਵਾਲੇ ਆ ਚੁੱਕੇ ਨੇ।
ਹਰ ਫਤਿਹ ਲਿਆ ਕਢਾਵਾਂ ਤੈਨੂੰ ਪਤਾ।
ਕੋਟਨ 'ਚ ਵੀ ਕੋਟ ਸੈੱਟ ਆ ਗਏ ਸਾਡੇ ਕੋਲ।
ਤੇ ਹੌਲੀ ਹੌਲੀ ਕਰਕੇ ਆਪਾਂ ਵੀਡੀਓ ਅਪਡੇਟ ਕਰਦੇ ਆਂ ਤੇ ਲਾਈਟ ਆਉਂਦੀ ਹੈ ਤੇ ਫਿਰ ਆਪਾਂ ਵੀਡੀਓ ਅਪਡੇਟ ਕਰਾਂਗੇ।
ਵੈਰਾਈਟੀ ਆਪਣੇ ਕੋਲ ਬਹੁਤ ਹੀ ਵਧੀਆ ਆ ਗਈ ਆ ਤੇ ਤੁਸੀਂ ਆਣ ਕੇ ਜ਼ਰੂਰ ਦੇਖੋ।
ਕੀ ਹਾਲ ਜੇ?
ਕਿੱਦਾਂ ਹਾਂ?
ਹੋਰ ਭਾਬੀ, ਕੀ ਹਾਲ ਸਤਾ?
ਸੁੱਤਾ ਹੈ ਉਹ।
ਹਾਂ, ਹੋਰ ਸੁਣਾ ਕੁਛ?
ਵਧੀਆ, ਤੂੰ ਦੱਸ ਕੀ ਹਾਲ ਚਾਲ?
ਬਸ ਵਧੀਆ, ਤੂੰ ਸੁਣਾ ਸਿਹਤਾਂ?
ਦਾੜੀ ਦਾ ਡਿਜ਼ਾਈਨ ਬੜਾ ਵਧੀਆ ਬਣਾਇਆ।
ਦਾੜੀ ਦਾ ਭਰਾ ਸਾਡੇ ਇੰਸਟਾਗ੍ਰਾਮ ਤੇ ਵੀਡੀਓ ਪਾਈ ਵੇਖੀ ਨੀ?
ਹੂੰ।
ਲੈ ਤੂੰ ਮੈਂ ਵੇਖ ਕਦੀ ਪੇਜ ਮੇਰਾ ਫੋਲਿਆ ਨਹੀਂ ਲੱਗਦਾ ਮੇਰੀ ਗੱਲ ਤੋਂ।
ਵਿਆਹ ਗਿਆ ਕੱਲ?
ਬਸ ਵਧੀਆ, ਹੋਰ ਸੁਣਾ ਕਿੱਦਾਂ ਕੰਮ ਕਾਰ?
ਵਧੀਆ, ਤੂੰ ਠੀਕ, ਵਧੀਆ।
ਚਲੋ ਚੜ੍ਹਦੀ ਕਲਾ 'ਚ ਹੋਣਾ ਚਾਹੀਦਾ, ਵਧੀਆ ਹੋਣਾ ਚਾਹੀਦਾ।
ਤਾਂ ਤੂੰ ਦੱਸ ਕਿੱਦਾਂ ਹਾਲ ਚਾਲ?
ਬਸ ਵਧੀਆ ਵਧੀਆ।
ਕਾਇਮ?
ਤੁਸੀਂ ਸੁਣਾਓ, ਠੀਕ ਵਧੀਆ?
ਬਸ ਵਧੀਆ ਮੈਂ ਸਾਰੇ
ਘਰ ਠੀਕ ਸਾਰੇ?
ਸਕੂਟਰੀ ਬੜੀ ਵਧੀਆ ਰੰਗ ਲੈ ਕੇ ਆਇਆ ਸਕੂਟਰੀ ਦਾ।
ਵਧੀਆ। ਹੋਰ ਠੀਕ ਹੈ ਆਂਟੀ ਹੁਣ?
ਹਾਂਜੀ, ਸਕੂਟਰੀ ਹੈ।
ਮੈਂ ਕਰਨਾ ਅੱਜ ਦੀਪ ਨੂੰ ਕਰਨ ਲੱਗਾ ਸੀ ਫੋਨ, ਮੈਂ ਮੈਂ ਕਿਹਾ ਚੱਲ ਮੈਂ ਪੁੱਛਾਂ ਸਾਰੇ।
ਉੱਥੇ ਹੀ ਹੈ ਜੀ, ਅੰਮ੍ਰਿਤਸਰ ਹੀ।
ਅੰਮ੍ਰਿਤਸਰ ਹੀ ਆ? ਮੈਂ ਕੱਲ ਜਾਣਾ ਸੀ ਤਾਂ ਸਾਹਿਬ ਜਾਣਾ, ਟਾਈਮ ਲੱਗੂਗਾ।
ਅੱਛਾ। ਇੱਧਰ ਮੰਮੀ ਆਏ। ਹਰਫਤਿਹ ਓਏ ਇੱਧਰ। ਇਹ ਇੱਧਰ ਮੂੰਹ ਜਿਹੇ ਬੜੇ ਬਣਾਉਂਦਾ ਹੁਣ। ਹੈਂ?
ਮੂੰਹ ਬਣਾ ਕੇ ਦੱਸਣਾ ਤੁਹਾਨੂੰ ਕਿ ਉਹਨੇ ਝੂਠ ਮੂੰਹ ਬਣਾ ਕੇ ਦੱਸਣਾ ਕਿ ਦੰਦ ਕਦੋਂ ਕੱਢਣੇ ਦੰਦ ਬੁੱਢਿਆ ਦੰਦ ਤੇਰੀ ਨੂੰ ਟੀਕਾ ਲੱਗਣਾ ਹੀ ਆ।
ਹੂੰ। ਚੰਗਾ। ਤੇ ਮੰਮੀ ਆਏ, ਮੰਮੀ ਚੱਲੇ ਹੁਣ।
ਅੱਜ ਕਿੰਨੀ ਹੈ?
ਆ ਤਿੰਨ ਤਰੀਕ ਹੋ ਗਈ, ਚਾਰ ਹੋ ਗਈ ਆ ਸੱਚ।
ਤਿੰਨ ਤਰੀਕ।
ਚੰਗਾ ਫਿਰ ਹੈਂ।
ਠੀਕ।
ਓਕੇ, ਸਤਿ ਸ੍ਰੀ ਅਕਾਲ। ਮੰਮੀ ਆਏ ਥੋੜੀ ਸ਼ਾਪਿੰਗ ਕਰਨ ਵਾਸਤੇ, ਸ਼ਾਪਿੰਗ ਕਰਕੇ ਤੇ ਚੱਲੇ ਆ ਹੁਣ। ਰੋਟੀ ਖਾਣ ਲਈ ਦੁਪਹਿਰ ਦੀ, ਆਜੋ ਛਕ ਲਓ, ਚਾਰ ਵਜੇ ਦਾ ਟਾਈਮ।
ਕੀ ਕਰਦਾ ਜੀ? ਆਓ, ਕੀ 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 ਗੱਲ ਹਾਂ? ਕੀ ਕਰਨਾ, ਕੀ ਕਰਦਾ ਜੀ ਗੁੱਗੂ ਚੋਨੂ ਜਿਹਾ? ਅੱਜ ਦਾਦੀ ਕੋ ਜਾਣਾ ਜੀ, ਦਾਦੀ ਕੋ ਜਾਣਾ ਅੱਜ। ਦਾਦੀ ਕਹਿ ਕੇ ਗਈ, ਕਹਿੰਦੀ ਆਇਓ ਆਇਓ।
ਸ਼ਾਮ ਦਾ ਟਾਈਮ, ਸੇਬ ਕੱਟੇ ਜਾ ਰਹੇ। ਕਿੰਨੇ ਸੇਬ? ਦੋ। ਮੈਂ ਤੇ ਫਤਿਹ ਖਾਵਾਂਗੇ ਸੇਬ। ਕਿਉਂ ਫਤਿਹ ਓਏ?
ਇੱਕ ਤੇ ਮੈਂ ਹੀ ਖਾ ਲੈਣਾ।
ਸਾਡੇ ਵਾਸਤੇ ਕੱਟੇ ਜਾ ਰਹੇ ਸੇਬ।
ਉਹ ਨਹੀਂ।
ਕਿਉਂ ਵੀ ਕਿਆ ਦੋਸਤੋ, ਸਾਡੇ ਵਾਸਤੇ ਸੇਬ ਕੱਟੇ ਜਾ ਰਹੇ ਆ।
ਫਤਿਹ ਚਾ ਕਿਉਂ ਨੀ ਕੀ ਕੀਤਾ ਈ?
ਫਤਿਹ
ਫਤਿਹ, ਇੱਧਰ ਦੇਖੋ। ਸੋਹਣਿਆ, ਸੋਹਣੇ।
ਆ ਖਲੋ ਜੋ ਹਰਫਤਿਹ ਸਿੰਘ, ਖਲੋ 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 ਖਲੋ।
ਪਤਾ ਨਹੀਂ ਕਿੱਧਰ ਦੇਖਦਾ ਈ ਇਹ।
ਲਾਟਾਂ ਵਾਲਾ ਵੇਂਦਾ।
ਲੈ, ਕਈ ਵੇਲਾ ਕਹਿੰਦੇ ਬਹਿੰਦਾ ਨਹੀਂ ਹਰ ਫਤਿਹ ਤਾਂ।
ਅਸ ਕਹਿ ਮੈਂ ਬਹਿੰਦਾ ਵਾਂ, ਵੇਖੋ ਮੈਂ ਬੈਠਾ।
ਸਾਡਾ ਹਰ ਫਤਿਹ ਕਿੰਨਾ ਐਕਟਿਵ ਹੀ ਆ।
ਕਹਿ ਬਹਿੰਦਾ, ਮੈਂ ਬੈਠਾ ਤਾਂ ਹੈਗਾ, ਵੇਖੋ।
ਹਾਂਜੀ, ਕੀ ਕਹਿੰਦਾ ਸੋਹਣਾ।
ਇੱਥੇ ਖਲੋਤੇ ਵਾਈਪਸ ਲੈਣ ਵਾਸਤੇ ਹਰ ਫਤਿਹ ਦੇ, ਤੇ ਵੈਸੇ ਆਨਲਾਈਨ ਮੰਗਾ ਲਈ ਦੇ ਤੇ ਪਰ ਉਹ ਆਏ ਨਹੀਂ ਅਜੇ ਤੱਕ। ਮੈਂ ਕਿਹਾ ਚਲੋ ਹੁਣ ਲੈ ਜਾਂਦੇ ਹਾਂ ਇੱਥੋਂ ਵੀ। ਵੈਸੇ ਇਹਨਾਂ ਨੇ ਇਹ ਅਪੋਲੋ ਪੋਲੋ ਵਾਲਿਆਂ ਦਾ ਵਾ, ਪੋਲੋ ਫਾਰਮੇਸੀ, ਵਧੀਆ ਚੀਜ਼ਾਂ ਮਿਲਦੀਆਂ ਵੈਸੇ ਇੱਥੋਂ। ਤੇ ਆਪਾਂ ਹੁਣ ਆਪਾਂ ਨੂੰ ਚੱਲੇ ਆ ਘਰ ਨੂੰ। ਤੇ ਹਾਂ, ਮੰਮੀ ਆਏ ਸੀ ਦੁਪਹਿਰੇ ਤੇ ਉਹ ਕਹਿ ਗਏ, ਕਹਿੰਦੇ ਘਰ ਆਇਓ ਜ਼ਰੂਰ, ਰਾਤ ਰਿਓ ਭਾਵੇਂ ਬੇਸ਼ੱਕ। ਮੈਂ ਕਿਹਾ ਚਲੋ ਫਿਰ ਚੱਲ ਜਾਂਦੇ ਹਾਂ। ਟਾਈਮ ਹੋ ਗਿਆ ਚੁੱਕਾ ਸਵਾ ਅੱਠ ਦਾ। ਮੈਂ ਵੀ ਪਹੁੰਚ ਗਏ ਘਰ।
ਦੁੱਧ ਲੈ ਲਿਆ ਕਿਲੋ ਗਾਈ ਦਾ ਮਿਲਿਆ, ਬਾਕੀ ਬਾਕੀ ਇੱਥੋਂ ਮਿਲ ਹੀ ਜਾਣਾ ਬਥੇਰਾ ਦੁੱਧ ਪਿੰਡ 'ਚ। ਮੈਂ ਵੀ ਪਹੁੰਚ ਗਏ ਘਰ। ਖੈਰ ਫਤਿਹ ਪਿਆ ਪਾਪੇ ਦੇ ਲੰਮਾ।
ਪਤਾ ਬੈਠਿਆ ਬਹਿੰਦਾ ਨੀ ਤੂੰ ਚੱਕਦੇ ਇਹਦੇ ਇਹਦੇ ਚ ਨਾ ਮਾਵਾਂ ਨੁੱਕਰ ਤੇ।
ਇਹ ਬਾਲ ਨੂੰ ਬਾਲ ਨੂੰ ਉਧਰ ਵੀ ਲਾਣਾ ਸਰਾਣਾ ਤੇ ਉਧਰ ਵੀ ਲਾ ਦੇ ਸਰਾਣੇ ਦੇ ਵਿੱਚ ਇਹਨੂੰ ਬਾਲ, ਸਰਾਣੇ ਦੇ ਸਾਈਡ।
ਲੋ ਜੋ।
ਕਿਉਂ ਫਤਿਹ? ਉਹ ਲੱਭਣ ਨਹੀਂ ਡਿਆ ਫਤਿਹ ਤੇ।
ਨਹੀਂ, ਮਿੱਠਾ ਬਾਅਦ ਚ ਪਾਉਣਾ ਵਾ।
ਪਤੇ ਪਤੇ ਲੁਕ ਗਿਆ।
ਪਤੇ ਲੁਕ ਗਿਆ ਵਾ।
ਉਹਦੇ ਵੱਲ
ਤੇਰੇ ਨਾਲ ਕੌਣ ਵਾ? ਲੈ ਉਹ ਤੇ ਡਿੱਗ ਪਿਆ ਤੇ।
ਉਹਦੇ ਵੱਲ ਵੇਖੀ ਜਾ।
ਉਹ ਹਾਰਡ ਹੀ ਥੋੜਾ, ਉਹਨੇ ਮੂੰਹ ਮਾਤ ਨਾ ਮਰਵਾ ਲੇ। ਬੈਠਿਆ ਕਰੋ, ਘੁੰਮਿਆ ਕਰੋ, ਆਪੇ ਉੱਠਿਆ ਕਰੋ, ਆਪੇ ਬੈਠਿਆ ਕਰੋ। ਆਹੋ ਹੈਂ ਕਹਿ ਮੈਂ ਜੀ ਨਿੱਕਾ,
ਉਹਦਾ ਢੱਕਣ ਡਿਆ ਪੈਰਾਂ ਦੇ ਨਾਲ ਉਹ ਵੇਖੋ।
ਕਹਿ ਮੈਂ ਜੀ ਨਿੱਕਾ, ਕਹਿ ਮੈਂ ਜੀ ਨਿੱਕਾ ਵਾ ਨਾ ਤਾਂ ਕਰੀ ਹਨਾ ਫਤਿਹ? ਹੈਂ ਕਹਿ ਮੈਂ ਨਿੱਕਾ ਜੀ, ਨਿੱਕਾ, ਕਹਿ ਮੈਂ ਨਿੱਕਾ ਜੀ।
ਇਹਦੇ ਵੱਲ ਵੇਖਣਾ ਇਹਨੇ।
ਫਤਿਹ ਆ ਵੇਖ, ਕੋਈ ਲੱਤਾਂ ਘੁੱਟਣ ਡਿਆ। ਹਾਂਜੀ, ਫੋਨ ਕਰਨ ਡੇ ਸੀ, ਮੈਂ ਗਿਆ ਸੀ ਕਿਤੇ। ਦੱਸੋ ਕੀ ਗੱਲ, ਕੀ ਪ੍ਰੋਬਲਮ?
ਮੈਂ ਕਿਹਾ ਵੀ ਆ ਜਾਓ।
ਹਾਂ ਲੈ ਵੀ ਹਰ ਫਤਿਹ ਵੇਖਣ ਡਿਆ ਕਾਰਟੂਨ ਜੇ। ਹਾਂਜੀ ਭਾਜੀ, ਪੋਪੀ ਨਾਲ ਖੇਡਣ ਡੇ, ਪੋਪੀ ਨਾਲ। ਰੋਟੀ ਰਾਟੀ ਲੈ ਆਉਣੀ, ਭੁੱਖ ਬੜੀ ਲੱਗੀ ਯਾਰ।
ਨਵਾਂ ਸੂਟ ਪਾਇਆ, ਟ੍ਰੈਂਡ ਆ ਗਿਆ।
ਹੈਂ ਅੱਛਾ ਲੈ ਵੀ ਰੋਟੀ ਆ ਚੁੱਕੀ ਆਪਣੀ। ਫਤਿਹ ਬੈੱਡ ਤੇ ਲਾਈਟਾਂ ਲੱਗੀਆਂ, wow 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 wow, ਲਾਈਟਾਂ ਜਗੀਆਂ ਨਹੀਂ ਦੇਖੀਆਂ ਨਹੀਂ। ਲਾਈਟਾਂ ਤੇ ਦੇਖੋ ਸੋਹਣਿਆ, ਲਾਈਟਾਂ ਦੇਖੋ, ਇਹ ਲਾਈਟਾਂ ਦੇਖेंगे ਇਹ ਇਹ ਇਹ। ਹੱਥ ਹੀ ਚੂਸੀ ਜਾਣੇ। ਮੈਂ
ਨਾ।
ਮਾਰਾ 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 ਮਾਰਾ। ਫਤਿਹ, ਅ- ਇੱਧਰ ਵੇਖੋ। ਲੈ, ਕੀ ਕਰਨ ਤੋਰਨ ਡਈ, ਕਿੱਥੇ ਤੁਰਨਾ ਉਹਨੇ? ਲੈ, ਅਜੇ
ਉਹ ਤੁਰਦਾ।
ਅਜੇ ਕਿੱਥੇ ਸੁੱਤਰ ਆਉਣਾ ਕੰਮ।
ਬਾਹਰ ਤੁਰਦਾ ਸੀ ਟੇਬਲ ਤੇ। ਫਤਿਹ ਤੁਰ, ਛਲਾਂਗ ਨਹੀਂ ਪੁੱਟਦਾ ਕਿਤੇ। ਲੈ ਬੁੱਢਾ ਲੈ।
ਤੁਰਨ ਤੇ ਡਿਆ ਵਾ ਆਪਣੇ ਹਿਸਾਬ ਨਾਲ ਹੌਲੀ ਹੌਲੀ।
ਚਿੜੀਆ ਰਾਣੀ ਦੇ ਵਿੱਚ ਹੀ ਦੋ ਚੂਹੇ ਥੇ।
ਕਹਿੰਦਾ ਕਹਿੰਦਾ ਕੀ ਕਹਿਣ ਡਈ? ਲਾਉਣ ਦੇ ਦੋ ਚੂਹੇ ਤੇ, ਪਰ ਉਹ ਨਹੀਂ ਡੇ। ਹਰ ਫਤਿਹ ਨੇ ਉਹ ਵੇਖਣੇ। ਟਾਈਮ ਵੇਖੋ ਹੋ ਟਾਈਮ ਵੇਖੋ ਹੋ ਚੁੱਕਾ ਗਿਆਰਾਂ ਵਜੇ ਦਾ।
ਆ ਆ ਗਿਆ, ਆ ਗਿਆ ਆ ਐਨਕਾਂ ਵਾਲਾ, ਐਨਕਾਂ ਵਾਲੇ ਚੂਹੇ ਥੇ। ਵੇਖ ਵੀ।
ਚਲੋ ਠੀਕ ਆ, ਫਿਰ ਮਿਲਦੇ ਆ ਤੁਹਾਨੂੰ ਨਵੀਂ ਵੀਡੀਓ ਨਾਲ। ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ। ਨਵਾਂ ਸਟਾਕ ਆ ਚੁੱਕਾ ਵਾ, ਵੇਖਣ ਵਾਸਤੇ ਸਾਡੇ ਗਿੱਲ ਕਲੈਕਸ਼ਨ ਪੇਜ ਨੂੰ ਫੋਲੋ ਕਰੋ ਤੇ ਜਿਹੜੇ ਬਟਾਲੇ ਵਾਲੇ ਤੇ ਸਾਡੀ ਸ਼ਾਪ ਤੇ ਵਿਜ਼ਿਟ ਕਰਨ। ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ।